ਉਹ ਦੇਖ ਰਹੀ ਆ ਉੱਥੇ।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਤੇ ਸੋਚੋਗੇ ਕਿ ਆਖਰ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਜ਼ੀਰਕਪੁਰ ਦੀਆਂ ਨੇ, ਜਿੱਥੇ ਇੱਕ ਰੋਡ ਦੇ ਉੱਤੇ ਵੇਖੋ ਕਿਵੇਂ ਨਸ਼ੇੜੀ ਮੁੰਡਾ ਨਜ਼ਰ ਆ ਰਿਹਾ, ਖਲੋਤਾ ਵੀ ਨਹੀਂ ਜਾ ਰਿਹਾ। ਪੰਜਾਬ ਦੀ ਨੌਜਵਾਨੀ ਇਸ ਵੇਲੇ ਨਸ਼ਿਆਂ ਦੇ ਵਿੱਚ ਇਸ ਕਦਰ ਗਰਕ ਚੁੱਕੀ ਹੈ ਕਿ ਅਕਸਰ ਹੀ ਮੁੰਡੇ ਕੁੜੀਆਂ ਇੰਜ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋਏ ਸੁੱਧ ਬੁੱਧ ਗਵਾਈ ਵਿਖਾਈ ਦਿੰਦੇ ਨੇ। ਮੁੰਡੇ ਦੀਆਂ ਇਹਨਾਂ ਹਰਕਤਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਵੇਖੋ ਕਿਵੇਂ ਸੜਕ ਤੇ ਝੂਲਦਾ ਫਿਰਦਾ ਹੈ, ਹੁਣੇ ਡਿੱਗਿਆ ਤੇ ਹੁਣੇ ਡਿੱਗਿਆ। ਆਲੇ ਦੁਆਲੇ ਦੇ ਲੋਕ ਇਸ ਨੂੰ ਵੇਖ ਕੇ ਵੀ ਹੈਰਾਨ ਪਰੇਸ਼ਾਨ ਹੋ ਰਹੇ ਨੇ।
ਉਹ ਦੇਖ ਰਹੀ ਆ ਉੱਥੇ। ਉਹ ਦੇਖ ਰਹੀ ਆ ਉੱਥੇ।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਤੇ ਸੋਚੋਗੇ ਕਿ ਆਖਰ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਜ਼ੀਰਕਪੁਰ ਦੀਆਂ ਨੇ, ਜਿੱਥੇ ਇੱਕ ਰੋਡ ਦੇ ਉੱਤੇ ਵੇਖੋ ਕਿਵੇਂ ਨਸ਼ੇੜੀ ਮੁੰਡਾ ਨਜ਼ਰ ਆ ਰਿਹਾ, ਖਲੋਤਾ ਵੀ ਨਹੀਂ ਜਾ ਰਿਹਾ। ਪੰਜਾਬ ਦੀ ਨੌਜਵਾਨੀ ਇਸ ਵੇਲੇ ਨਸ਼ਿਆਂ ਦੇ ਵਿੱਚ ਇਸ ਕਦਰ ਗਰਕ ਚੁੱਕੀ ਹੈ ਕਿ ਅਕਸਰ ਹੀ ਮੁੰਡੇ ਕੁੜੀਆਂ ਇੰਜ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋਏ ਸੁੱਧ ਬੁੱਧ ਗਵਾਈ ਵਿਖਾਈ ਦਿੰਦੇ ਨੇ। ਮੁੰਡੇ ਦੀਆਂ ਇਹਨਾਂ ਹਰਕਤਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਵੇਖੋ ਕਿਵੇਂ ਸੜਕ ਤੇ ਝੂਲਦਾ ਫਿਰਦਾ ਹੈ, ਹੁਣੇ ਡਿੱਗਿਆ ਤੇ ਹੁਣੇ ਡਿੱਗਿਆ। ਆਲੇ ਦੁਆਲੇ ਦੇ ਲੋਕ ਇਸ ਨੂੰ ਵੇਖ ਕੇ ਵੀ ਹੈਰਾਨ ਪਰੇਸ਼ਾਨ ਹੋ ਰਹੇ ਨੇ।
ਉਹ ਦੇਖ ਰਹੀ ਆ ਉੱਥੇ। ਉਹ ਦੇਖ ਰਹੀ ਆ ਉੱਥੇ।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਤੇ ਸੋਚੋਗੇ ਕਿ ਆਖਰ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਜ਼ੀਰਕਪੁਰ ਦੀਆਂ ਨੇ, ਜਿੱਥੇ ਇੱਕ ਰੋਡ ਦੇ ਉੱਤੇ ਵੇਖੋ ਕਿਵੇਂ ਨਸ਼ੇੜੀ ਮੁੰਡਾ ਨਜ਼ਰ ਆ ਰਿਹਾ, ਖਲੋਤਾ ਵੀ ਨਹੀਂ ਜਾ ਰਿਹਾ। ਪੰਜਾਬ ਦੀ ਨੌਜਵਾਨੀ ਇਸ ਵੇਲੇ ਨਸ਼ਿਆਂ ਦੇ ਵਿੱਚ ਇਸ ਕਦਰ ਗਰਕ ਚੁੱਕੀ ਹੈ ਕਿ ਅਕਸਰ ਹੀ ਮੁੰਡੇ ਕੁੜੀਆਂ ਇੰਜ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋਏ ਸੁੱਧ ਬੁੱਧ ਗਵਾਈ ਵਿਖਾਈ ਦਿੰਦੇ ਨੇ। ਮੁੰਡੇ ਦੀਆਂ ਇਹਨਾਂ ਹਰਕਤਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਵੇਖੋ ਕਿਵੇਂ ਸੜਕ ਤੇ ਝੂਲਦਾ ਫਿਰਦਾ ਹੈ, ਹੁਣੇ ਡਿੱਗਿਆ ਤੇ ਹੁਣੇ ਡਿੱਗਿਆ। ਆਲੇ ਦੁਆਲੇ ਦੇ ਲੋਕ ਇਸ ਨੂੰ ਵੇਖ ਕੇ ਵੀ ਹੈਰਾਨ ਪਰੇਸ਼ਾਨ ਹੋ ਰਹੇ ਨੇ।
ਉਹ ਦੇਖ ਰਹੀ ਆ ਉੱਥੇ। ਉਹ ਦੇਖ ਰਹੀ ਆ ਉੱਥੇ।
ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਹੋਵੋਗੇ ਤੇ ਸੋਚੋਗੇ ਕਿ ਆਖਰ ਇਹ ਪੰਜਾਬ ਦੇ ਵਿੱਚ ਹੋ ਕੀ ਰਿਹਾ ਹੈ। ਇਹ ਤਸਵੀਰਾਂ ਜਿਹੜੀਆਂ ਨੇ ਜ਼ੀਰਕਪੁਰ ਦੀਆਂ ਨੇ, ਜਿੱਥੇ ਇੱਕ ਰੋਡ ਦੇ ਉੱਤੇ ਵੇਖੋ ਕਿਵੇਂ ਨਸ਼ੇੜੀ ਮੁੰਡਾ ਨਜ਼ਰ ਆ ਰਿਹਾ, ਖਲੋਤਾ ਵੀ ਨਹੀਂ ਜਾ ਰਿਹਾ। ਪੰਜਾਬ ਦੀ ਨੌਜਵਾਨੀ ਇਸ ਵੇਲੇ ਨਸ਼ਿਆਂ ਦੇ ਵਿੱਚ ਇਸ ਕਦਰ ਗਰਕ ਚੁੱਕੀ ਹੈ ਕਿ ਅਕਸਰ ਹੀ ਮੁੰਡੇ ਕੁੜੀਆਂ ਇੰਜ ਨਸ਼ੇ ਦੀ ਹਾਲਤ ਦੇ ਵਿੱਚ ਬੇਸੁੱਧ ਹੋਏ ਸੁੱਧ ਬੁੱਧ ਗਵਾਈ ਵਿਖਾਈ ਦਿੰਦੇ ਨੇ। ਮੁੰਡੇ ਦੀਆਂ ਇਹਨਾਂ ਹਰਕਤਾਂ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋਵੋਗੇ। ਵੇਖੋ ਕਿਵੇਂ ਸੜਕ ਤੇ ਝੂਲਦਾ ਫਿਰਦਾ ਹੈ, ਹੁਣੇ ਡਿੱਗਿਆ ਤੇ ਹੁਣੇ ਡਿੱਗਿਆ। ਆਲੇ ਦੁਆਲੇ ਦੇ ਲੋਕ ਇਸ ਨੂੰ ਵੇਖ ਕੇ ਵੀ ਹੈਰਾਨ ਪਰੇਸ਼ਾਨ ਹੋ ਰਹੇ ਨੇ।
ਉਹ ਦੇਖ ਰਹੀ ਆ ਉੱਥੇ।